ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋਂ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋਂ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਲੋਹਗੜ੍ਹ ਆ ਗਿਆ ਸੱਜਣੋਂ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਬਰਨਾਲਾ ਆ ਗਿਆ ਤੇ ਨੇੜੇ ਮੰਨ ਲਓ ਵੀ ਰਾਏਕੋਟ ਰਹਿ ਜਾਂਦਾ। ਰਾਏਕੋਟ ਦੇ ਨਾਲ ਹੀ ਲੱਗਦਾ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਸੱਜਣੋਂ ਲੋਹਗੜ੍ਹ। ਤੇ ਲੋਹਗੜ੍ਹ ਦੇ ਵਿੱਚੋਂ ਤੁਹਾਨੂੰ ਇੱਕ ਘਰੇਲੂ ਪਰਿਵਾਰ ਦੇ ਕੋਲੋਂ ਘਰੇ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਤੇ ਉਹਨਾਂ ਦੇ ਵਿੱਚੋਂ ਇੱਕ ਝੋਟੀ ਵਿਕਰੀ ਵਾਲੀ ਵਿਖਾਵਾਂਗੇ। ਮੰਨ ਲਓ ਵੀ ਕੀ ਕਹਿਣੇ ਕੀ ਕਹਿਣੇ, ਇਸ ਕਰਕੇ ਕਿ ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਝੋਟੀ 'ਚ ਕੋਈ ਵੀ ਹੱਥ ਧਰਾ ਨਹੀਂ। ਘਰੇ ਚੋਈ ਭਾਲੀ ਆ, ਕਿੰਨਾ ਦੁੱਧ ਮਗਰਲੇ ਸੂਏ ਦਾ ਦਿੱਤਾ ਹੋਇਆ ਸੱਜਣੋਂ, ਤੇ ਐਤਕੀ ਕਿੰਨੇ ਦਿਨ ਬਾਕੀ ਆ, ਉਹ ਸਾਰਾ ਲੇਖਾ ਜੋਖਾ ਮਾਲਕਾਂ ਤੋਂ ਪੁੱਛ ਕੇ ਸਾਂਝਾ ਕਰ ਦਿਆਂਗੇ। ਇਹ ਨੋਟ ਕਰ ਲਿਓ ਵੀ ਇੱਕ ਰੰਗ ਕਾਲੀ ਆ, ਬਹੁਤ ਹੀ ਸਨਾਪਾ ਝੋਟੀ ਤੇ ਸੋਹਣੀ ਪੂਰੀ ਆ। ਆ ਕੇ ਵੀ ਵੇਖ ਲਿਓ, ਪਸੰਦ ਆਊਗੀ। ਜੇ ਕੋਈ ਆਨਲਾਈਨ ਵੀ ਸੱਜਣ ਇਹਦੀ ਖਰੀਦਦਾਰੀ ਕਰਦਾ ਤਾਂ ਲਾਭਦਾਇਕ ਰਹੂਗੀ, ਕੋਈ ਘਾਟੇ ਵਾਲਾ ਸੌਦਾ ਨਹੀਂ ਰਹੂਗਾ। ਓਕੇ ਰਿਪੋਰਟ ਝੋਟੀ ਆ। ਜੁੜੇ ਹੋ ਅੰਤ ਤੱਕ, ਤੁਹਾਡਾ ਧੰਨਵਾਦ। ਰਿਕਵੈਸਟ ਬੇਨਤੀ ਫੇਰ ਹਰ ਵੀਡੀਓ 'ਚ ਹੀ ਆ, ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਕੇ ਖਰੀਦਦਾਰੀ ਕਰਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਆਪਸੀ ਗੈਪ ਦੂਰੀ, ਥਣਾਂ ਦੀਆਂ ਵਿਰਲਾਂ, ਇੱਥੋਂ ਤੁਹਾਨੂੰ ਅੰਦਾਜ਼ਾ ਆ ਜਾਊਗਾ ਵੀ ਇਹਨੇ ਕੀ ਦੁੱਧ ਦਾ ਲੇਖਾ ਜੋਖਾ ਜਿਹੜਾ ਮਗਰਲੇ ਸੂਏ ਦਿੱਤਾ। ਆਜੋ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਲਈਏ ਜਾਣਕਾਰੀ ਇਹਦੇ ਮਾਲਕਾਂ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਹੋਰ ਸੁਣਾ ਵੀਰੇ ਪਾਲੇ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਇਹ ਆ ਪਾਲਾ ਲੋਹਗੜ੍ਹ ਵਾਲਾ ਮੇਰਾ ਭਰਾ ਹੈ,
ਹਾਂਜੀ ਹਾਂਜੀ।
ਕਬੱਡੀ ਖਿਡਾਰੀ।
ਹਾਂਜੀ।
ਤੇ ਇਹ ਵੀਰ ਦਾ ਕੀ ਨਾਂ?
ਇਹ ਅੰਮ੍ਰਿਤਪਾਲ ਆ, ਇਹ ਵੀ ਕਬੱਡੀ ਪਲੇਅਰ ਆ ਜੀ।
ਇਹ ਵੀ ਕਬੱਡੀ ਪਲੇਅਰ ਆ, ਇਕੱਠੇ ਹੀ ਖੇਡਦੇ ਸੀ, ਕਿਆ ਬਾਤ ਆ।
ਇਕੱਠੇ ਹੀ ਖੇਡਦੇ ਸੀ ਪਹਿਲਾਂ ਜੀ। ਹਾਂਜੀ
ਤੇ ਵੀਰੇ ਆਪਣਾ ਇੱਥੋਂ ਦਾ ਐਡਰੈਸ ਦੱਸ ਮੇਰਾ ਭਰਾ।
ਆਪਣਾ ਪਿੰਡ ਲੋਹਗੜ੍ਹ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ।
ਹਾਂਜੀ, ਓਕੇ, ਤੇ ਨੇੜੇ ਆ ਗਿਆ ਆਪਾਂ ਨੂੰ ਰਾਏਕੋਟ ਮੇਨ ਸ਼ਹਿਰ ਹਨਾ, ਮੇਨ ਕਸਬਾ ਲਾ ਲਈਏ, ਮੇਨ ਸ਼ਹਿਰ ਲਾ ਲਈਏ ਤਾਂ ਆਪਾਂ ਨੂੰ ਰਾਏਕੋਟ ਆ ਗਿਆ ਹਨਾ ਪਾਲੇ, ਐਵੇਂ ਹੀ ਆ
ਰਾਏਕੋਟ ਇੱਧਰੋਂ, ਹਾਂ ਮੇਨ ਸ਼ਹਿਰ ਰਾਏਕੋਟ, ਹਾਂਜੀ
ਹਾਂਜੀ ਹਾਂਜੀ
ਨਾ?
ਹਾਂ ਜੀ, ਰਾਏਕੋਟ
ਤੇ ਬਾਈ ਹਰਾਂ ਦੀ ਝੋਟੀ ਘਰ ਦੀ
ਹਾਂਜੀ ਹਾਂਜੀ। ਘਰ ਦੀ ਜੀ, ਘਰ ਦੀ।
ਘਰ ਦੇ ਜੀ, ਘਰ ਦੇ ਜਮਾਂ ਜੀ।
ਘਰੇ ਜੰਮੀ ਪਲੀ।
ਹਾਂਜੀ।
ਵੀਰੇ ਸੂਆ ਕਿਹੜਾ ਸੂ?
ਦੂਜੇ ਸੂਏ ਸੂਏ।
ਦੂਜਾ ਸੂਗੀ ਹੁਣ।
ਹਾਂ, ਇਹ ਤਾਂ ਬਹੁਤ ਨਿਆਣੀ ਸੂਬੇ ਜੀ, ਸਾਨੂੰ ਇੰਨਾ ਦੰਦਾਂ ਦੁੰਦਾਂ ਦਾ ਪਤਾ ਨਹੀਂ।
ਅੱਛਾ
ਹੁਣ ਵੀ ਦੁਬਾਰੇ ਵੀ ਛੇਤੀ ਹੋਈ ਬਣ ਗਈ।
ਅੱਛਾ, ਓਕੇ, ਸੂਆ ਦੂਜਾ।
ਹਾਂ ਜੀ।
ਪਹਿਲੇ ਸੂਏ ਕੀ ਦੁੱਧ ਚੋਇਆ ਮੇਰੇ ਭਰਾ ਨੇ ਆਪਣੀ ਸੇਵਾ ਤੇ?
ਇਹ ਬਾਰਾਂ ਸਾਢੇ ਬਾਰਾਂ ਕਿਲੋ ਦਿੱਤਾ ਜੀ, ਬਾਹਲਾ ਇਹਨਾਂ।
ਆਪਾਂ ਬਾਰਾਂ ਸਾਢੇ ਬਾਰਾਂ ਕਿਲੋ ਆਪਦੇ ਘਰੇ ਆਪਦੀ ਸੇਵਾ ਤੇ ਦੁੱਧ ਚੋਂਦੇ ਰਹੇ ਆ।
ਹਾਂ ਜੀ, ਨਿਆਣੀ ਸੂਪੀ ਥੋੜੀ ਜਿਹੀ ਇੱਕੀ ਠੀਕ ਆ ਜੀ।
ਨਿਆਣੀ ਸੂਪੀ ਸੀ। ਤੇ ਕਿਹੜੇ ਟੀਕੇ ਟੂਕੇ ਦੀ ਕੁਛ ਪਤਾ ਕਿ ਨਹੀਂ?
ਇਹ ਐਮ ਸੋਲਾਂ ਦੀ ਆ ਜੀ, ਚਾਰ ਸੌ ਸੋਲਾਂ ਉਹਦਾ ਹੀ ਉਹ ਆਈ, ਉਹਦੀ ਹੋਈ ਇਹ ਆ,
ਐਮ ਚਾਰ ਸੌ ਸੋਲਾਂ ਦੀ। ਓਕੇ, ਜਿਹੜੀ ਨਾਲ ਉਹ ਵੀ ਉਸੇ ਦੀ ਆ ਤੇ ਇਹ ਵੀ ਗਾਂ ਗੱਭਣ ਹੁਣ
ਉਹਦੀ ਹੋਈ ਆ। ਹਾਂ, ਇਹ ਗੱਭਣ ਘਰ ਵਾਲੇ ਸਾਹਬ ਤੋਂ ਆ ਜੀ।
ਜਿਹੜਾ ਉਹ ਮੋਹਰਾ ਦਾ ਮਾਲੀ ਘਰੇ ਖੜਾ ਹਨਾ, ਬਹੁਤ ਚੰਗਾ ਮਾਲੀ ਆ, ਉਹਦੇ ਤੋਂ ਕ੍ਰਾਸ, ਡਾਇਰੈਕਟ ਕ੍ਰਾਸਿੰਗ।
ਹਾਂ ਹਾਂ ਜੀ, ਹਾਂ, ਬਹੁਤ ਚੰਗਾ, ਪੂਰਾ ਚੰਗਾ। ਉਹਦੇ ਉਹਦੇ ਡਾਇਰੈਕਟ ਹੀ।
ਬਾਕੀ ਭਾਰ ਪੂਰ ਵੱਲੋਂ ਬੇਫਿਕਰੀ ਵੀ ਗਰੰਟੀ ਵਾਲੀਆਂ ਗੱਲਾਂ ਹੀ।
ਨਾ ਨਾ ਜੀ, ਕੁਛ ਨਹੀਂ, ਜਮਾ ਓਕੇ ਰਿਪੋਰਟ, ਗਾਰੰਟੀ ਗਾਰੰਟੀ।
ਨਾ ਜਮਾ ਘਰ ਦੀਆਂ ਪਸ਼ੂ ਨੇ ਆਪਣੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਵੀ ਥਣਾ ਥੁਣਾ ਅਗਲਾ ਆਪਦੇ ਇੱਥੇ ਆ ਕੇ ਵੇਖ ਕੇ ਲੈ ਜੇ,
ਸਾਰੇ ਘਰੇ ਹੀ ਹੈ ਜੀ। ਹਾਂ, ਇੱਥੇ ਦੇਖ ਕੇ ਦੇਖ ਕੇ ਦੇਖ ਕੇ ਲੈ ਕੇ ਜਾਵੇ ਇਸ ਤਾਂ ਫਿਰ ਸਭ ਕੋਈ ਵੀ ਨੁਕਸ ਨਹੀਂ ਹੈਗਾ ਜੀ ਇਹਦੇ ਜਮਾਂ ਵੀ ਨਹੀਂ।
ਤੇ ਭਾਰ ਦੀ ਆਪਾਂ ਗਾਰੰਟੀ ਦੇ ਦਿਆਂਗੇ ਦੋ ਤਿੰਨਾਂ ਦਿਨਾਂ ਦੀ, ਇੱਕ ਪੈਸੇ ਦਾ ਵੀ। ਨੰਬਰ ਕੀ ਆ ਮੇਰੇ ਵੀਰ ਦਾ?
ਨੰਬਰ ਹੀ ਮੇਰਾ ਹੈਗਾ ਬਿਆਸੀ ਅੱਠ ਤੀਹ ਅੱਸੀ ਛੇ ਸੌ ਚਾਰ,
ਇੱਕ ਵਾਰੀ ਹੋਰ ਰਿਪੀਟ ਕਰੀ।
ਬਿਆਸੀ ਅੱਠ ਸੌ ਤੀਹ ਅੱਸੀ ਛੇ ਸੌ ਚਾਰ।
ਇਹਦੇ ਤੇ ਸੰਪਰਕ ਕਰ ਲੈ ਜਿਹੜਾ ਸੱਜਣ ਇਹਨੂੰ ਖਰੀਦਣੀ ਚਾਹੁੰਦਾ।
ਹਾਂ ਜੀ, ਇੱਕ
ਬਾਕੀ ਕੁਲਦੀਪ ਇਉਂ ਆ ਗੱਲ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਇਹ ਵੀ ਜਾਂ ਪਸ਼ੂ ਲਿਆ ਕੇ ਵੇਚਦੇ ਆ ਜਾਂ ਉਹ ਕੰਮ ਨਹੀਂ ਹੈਗਾ।
ਹਾਂ, ਉਹ ਤਾਂ ਆਪਾਂ ਪਹਿਲਾਂ ਹੀ ਦੱਸਤਾ, ਇਹਦਾ ਘਰ ਦੇ ਪਸ਼ੂ ਸਾਰੇ ਹੀ।
ਘਰ ਦੇ ਪਸ਼ੂ ਨੇ ਕਿ ਆਹ ਖੜੇ ਨੇ, ਉਧਰ ਅੰਦਰ ਖੜੇ ਨੇ।
ਹਾਂ, ਉਧਰ ਉਹ ਵੀਰ ਨਵਾਈ ਜਾਂਦਾ।
ਹਾਂ,
ਓਕੇ ਓਕੇ ਓਕੇ। ਲੈ ਵੀਰੇ ਇਹਦੀ ਤੋਰ ਕਰਾ ਚੈੱਕ। ਬਾਕੀ ਸੁਭਾਅ ਬਹੁਤ ਚੰਗਾ ਝੋਟੀ ਦਾ ਹਨਾ, ਵੀ ਐ ਨਹੀਂ ਵੀ ਡਰੂ ਡਰੂ ਜੇ ਕਰਦੀ ਆ।
ਹਾਂ ਜੀ, ਸਾਊ ਨਹੀਂ ਨਹੀਂ,
ਤੇ ਬਾਕੀ ਸੱਜਣੋ ਸਾਂਭੀ ਬਹੁਤ ਆ, ਜਿਵੇਂ ਕਹਿ ਦਈਏ ਨਾ ਵੀ ਆੜਤੀਆਂ ਦੇ ਸਰਾਣੇ ਵਾਂਗੂ ਗੁੰਦੀ ਆ, ਕਰਮ ਵਾਲੀ ਜਿਉਂਦੀ ਰਵੇ।
ਇਹਦੇ ਉਹ ਦਿਨ ਵੀ ਹਜੇ ਬਾਰਾਂ ਤੇਰਾਂ ਪੂਰੇ ਹੋਣ ਨੂੰ ਰਹਿੰਦੇ ਆ ਜੀ।
ਹਾਂ, ਉਹ ਤਾਂ ਮੈਂ ਕਹਿ ਤਾ ਵੀ ਦਿਨ ਹਜੇ ਦਸ ਬਾਰਾਂ ਲਊਗੀ, ਉਹ ਲੈ ਗਈ ਕਿਉਂਕਿ ਜਾਨ ਕਰਮ ਵਾਲੀ ਚ ਚੰਗੀ ਆ। ਤੇ ਓਕੇ ਰਿਪੋਰਟ ਝੋਟੀ ਆ। ਵੇਖਿਓ ਤੁਰਦੀ ਦਾ ਲੇਵਾ ਭਾਂਡਾ ਆ, ਵੇਖੋ ਘਰੇ ਹੀ ਪਸ਼ੂ ਰੱਖੇ ਹੋਏ ਆ। ਇਹ ਇਹ ਮਾਲੀ ਤੋਂ ਗੱਭਣਾ ਆਹ ਖੜਾ ਸੱਜਣੋ ਜਿਹਦੇ ਤੋਂ ਇਹ ਗੱਭਣਾ।
ਹਾਂ ਜੀ, ਇਹ ਤੋਂ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਚੱਲ ਲੈ ਚੱਲ। ਇਹ ਆਹ ਮਾਲੀ ਆ ਹੋਈ ਵੀਰੇ ਸਾਈਡ ਤੇ, ਜਿਹੜੇ ਤੋਂ ਇਹ ਡਾਇਰੈਕਟ ਕ੍ਰਾਸ ਆ ਸੱਜਣੋ। ਆਹ ਖੜਾ ਹੀ ਮਾਲੀ, ਤੇ ਆਹ ਖੜੀਆਂ ਵੀਰ ਹਾਰਾਂ ਕੋਲੇ ਟੌਪ ਟੌਪ ਦੀਆਂ ਮਈਆਂ ਆ।
ਹਾਂ, ਉਹ ਮਾਂ ਦੀ ਮਾਲੀ ਦੀ, ਇਹ ਮਾਂ ਦੀ ਮਾਲੀ ਦੀ ਇਹਦੀ
ਆਹ ਮਾਲੀ ਦੀ ਮਾਂ,
ਇਹ ਸਤੱਤਰ ਪੰਜ ਸਤੱਤਰ ਦਾ ਜੀ।
ਓਕੇ, ਤੇ ਮਾਂ ਆ ਖੜੀ ਆ, ਇਹ ਵੀ ਚੰਗੇ ਦੁੱਧ ਵਾਲੀ ਮੈਂ ਆ।
ਹਾਂ ਜੀ,
ਵੀਹ ਵੀਹ ਕਿਲੋ ਦੁੱਧ ਦਿੱਤਾ ਨੇ।
ਓਕੇ, ਆ ਵੀਹ ਕਿਲੋ ਦੁੱਧ ਵਾਲੀ ਦਾ ਬੱਚਾ ਜੀ ਤੋਂ ਕ੍ਰਾਸ ਆ।
ਇਹ ਰਾਤ ਹੀ ਸੂਈ ਆ ਜੀ। ਹਾਂ ਜੀ ਹਾਂ,
ਇਹ ਆਪਾਂ ਘਰੇ ਹੀ ਚੋਇਆ ਇੰਨਾ ਦੁੱਧ?
ਹਾਂ ਜੀ ਹਾਂ, ਰਾਤ ਸੂਈ ਆ ਜੀ ਇਹ ਸਾਢੇ ਕੁ ਦਸ ਵਜੇ
ਇਹਦਾ ਗੇੜਾ ਦਵਾ ਦਿਓ
ਅੱਛਾ, ਹਜੇ ਤਾਂ ਹੋਣੀ ਸੂਈ ਆ।
ਮਾੜਾ, ਗੇੜਾ ਦਵਾ ਦੇ ਕੁਲਦੀਪ ਇਹਦਾ,
ਰਾਤ ਸੂਈ ਆ ਜੀ।
ਦਵਾ ਦਿੰਨੇ ਆ ਯਾਰ, ਕੱਢੋ ਇਹਨੂੰ ਪਹਿਲਾਂ ਬੰਨ ਲਈਏ।
ਇਹਨੂੰ ਬਾਹਰ ਲਾ ਲਿਆ
ਇਹਨੂੰ ਬੰਨ ਲਓ।
ਹਾਂ, ਕੋਈ ਨਹੀਂ ਕੋਈ ਨਹੀਂ।
ਆ ਮਾਲੀ ਦੇਖ ਲੈ ਗੌਰ ਨਾਲ,
ਮੈਂ ਨਾ ਯਾਰ ਬਾਈ ਧੰਨਵਾਦ ਆ ਇਹਨਾਂ ਵੀਰ ਹਰਾਂ ਦਾ ਜਿਨ੍ਹਾਂ ਨੇ ਐਡੇ ਐਡੇ ਹੀਰੇ ਪਾਲੇ ਆ।
ਆ ਜਾ।
ਹਾਂ,
ਹੋਰ ਮਾਲੀ ਹੋਰ ਵੀ ਆ ਜੀ।
ਉਹ ਭਰਾਵਾ ਖੜ ਜਾ, ਇਹਦਾ ਹਜੇ ਸੂਣ ਵਾਲੀ ਆ। ਵੇਖੋ ਸੱਜਣੋ, ਮਾੜਾ ਜਿਹਾ ਸਾਈਡ ਤੇ ਸਾਈਡ ਤੇ ਹੋ ਕੇ ਤੁਰ ਵੀਰ ਮੇਰਾ, ਆਪਾਂ ਮੱਝ ਵਿਖਾਈਏ। ਵੇਖੋ ਸੱਜਣੋ ਤੁਰਦੀ ਦਾ ਲੇਵਾ ਭਾਂਡਾ ਪਿੱਠ ਪੁੜਾ, ਤੇ ਜਿਵੇਂ ਕਹਿ ਦਈਏ ਨਾ ਵੀ ਗੱਲਾਂ ਅਗਲੇ ਘਰੇ ਐਂਡੀ ਆ, ਐਂਡੀ ਆ।
ਹੈਗਾ ਜੀ, ਪਿੱਛੋਂ ਜਮਾ ਢਿੱਲੀ ਆ ਬਣਨਾ ਹੈ।
ਹਾਂ, ਲੇਵਾ ਦਾ ਹਜੇ ਬਾਰਾਂ ਦਸ ਦਿਨ ਤਾਂ ਗਿਣਤੀ 'ਚ ਹੀ ਪਏ ਆ, ਬਾਰਾਂ ਬਾਰਾਂ ਦਿਨ ਗਿਣਤੀ 'ਚ ਹੀ ਪਏ ਆ ਸੱਜਣੋ।
ਬਾਰਾਂ ਦਾ ਨਹੀਂ ਪੱਕੇ।
ਪੰਜ ਚਾਰ ਦਿਨ ਮਈਆਂ ਵੀਰ ਹਰੀ ਦੱਸਦੇ ਇਹ ਉੱਤੇ ਲੈ ਕੇ ਵੀ ਸੂੰਦੀਆਂ। ਇਹ ਰਵਾ ਹੀ ਕਹਿੰਦੇ ਵੀਰ ਹਰੀ ਸਾਡੇ ਕੋਲੇ ਆ ਦਸ ਬਾਰਾਂ, ਤੇ ਇੱਕ ਝੋਟੀ ਵੀਹ ਦਿਨ ਵੀ ਉੱਤੇ ਲੈ ਗਈ।
ਉਹ ਹੁਣ ਵੀਹ ਦਿਨ ਵੀਹ ਦਿਨ ਉੱਤੇ ਲੈ ਕੇ ਸੂਈ ਆ ਜੀ ਉਹ ਮੱਝ। ਉਹ ਵੱਡੀ ਮੱਝ ਰਾਤ ਸੂਈ ਆ ਜੀ, ਪੂਰੇ ਵੀਹ ਦਿਨ ਉੱਤੇ ਲੈ ਕੇ ਸੂਈ ਆ।
ਓਕੇ, ਠੀਕ ਆ।
ਸਾਰੇ ਖੋਲ ਲਿਆ ਉਹਨੂੰ ਵੀ।
ਤੇ ਵੀਰੇ ਇਹਦੇ ਹੀ ਆਪਾਂ ਡਿਮਾਂਡ ਲੇਖਾ ਜੋਖਾ ਜਿਹੜਾ ਵੀ ਭੈਣਾਂ ਭਰਾਵਾਂ ਤੋਂ ਕਰਾਉਣਾ, ਕਿੱਥੇ ਜੇ ਝੋਟੀ ਵੇਚਣ ਦਾ ਇਰਾਦਾ ਮੇਰੇ ਵੀਰ?
ਇਹ ਦੇਖੋ ਜੀ, ਦੁੱਧ ਦਊਗੀ ਵੀਰੇ ਚੌਦਾਂ ਪੰਦਰਾਂ ਕਿਲੋ ਉੱਤੇ ਝੋਲਾ।
ਗਰੰਟ।
ਚੌਦਾਂ ਪੰਦਰਾਂ ਕਿਲੋ ਗਰੰਟੀ ਵਾਲਾ ਦੁੱਧ ਦੇਊਗੀ।
ਹਾਂ, ਨਾ ਦਊ, ਹਾਂ, ਉਹਦਾ ਪਾਵੇ ਆਇਆ ਨਾ ਨਾ ਬਿਨ ਸੇਵਾ ਤੋਂ ਤਾਂ ਨਹੀਂ ਦੇਣਾ।
ਹਾਂ, ਐਂ ਤਾਂ ਹੈਗਾ ਭੁੱਖੀ ਬੰਨ ਦੂਗਾ ਵੀ ਬੰਦਾ ਸਾਂਭਣ ਵਾਲਾ ਚਾਹੀਦਾ।
ਜਿਵੇਂ ਸਾਡੀ ਸੇਵਾ ਉਨੀ ਕੁ ਸੇਵਾ ਹੋਵੇ ਦਊਗੀ। ਮੰਗਣ ਨੂੰ ਤਾਂ ਦੋ ਲੱਖ ਪੰਜਾਹ ਮੰਗ ਲਵਾਂ ਜੀ, ਪਰ ਇੱਕ ਸੱਠ ਦੀ ਦੇਵਾਂਗੇ।
ਹਾਂ, ਇੱਕ ਇੱਕ ਲੱਖ ਤੇ ਸੱਠ ਹਜ਼ਾਰ ਡਿਮਾਂਡ ਆ ਆਇਆਂ ਦੀ ਮਾਂ।
ਉਹ ਤੋਂ ਮਾਨ ਮਾਨ ਤਾਨ ਵੀ ਕਰਾਂਗੇ ਆਏ ਬੰਦੇ ਨੂੰ। ਹਾਂਜੀ, ਜੇ ਲਵੇ ਤਵੇ ਦਾ ਬੰਦਾ ਲਊ, ਉਹਦਾ ਮਾਨ ਤਾਨ ਕਰਾਂਗੇ, ਜੇ ਲਵੇ ਰਹਿ ਜੂ ਬਰੀਡ।
ਓਕੇ, ਚੱਲ ਜੇ ਕੋਈ ਭੈਣ ਭਰਾ ਦੂਰ ਦਾ ਵੀ ਲੈਂਦਾ, ਉਹਨੂੰ ਕਿਰਾਇਆ ਭਾੜਾ ਵੀ ਪੈ ਜਾਣਾ।
ਹਾਂਜੀ, ਉਹ ਹਾਂ, ਉਹਨੂੰ ਵੀ ਸਾਨੂੰ
ਕਰਾਂਗੇ ਕਰਾਂਗੇ ਕੁਲਦੀਪ, ਕਰ
ਆਏ
ਕਰਾਂਗੇ ਜੀ,
ਦਿਆਂਗੇ,
ਗਏ ਦਾ ਮਾਨ ਤਾਨ ਕਰ ਦਿਓ ਯਾਰ, ਐ ਨਾ
ਪੂਰਾ
ਕਰ ਦਿਆਂਗੇ, ਕਰ ਦਿਆਂਗੇ।
ਕਰਿਓ।
ਕਰਾਂਗੇ ਜੀ, ਪੂਰਾ ਕਰਾਂਗੇ ਵਧੀਆ।
ਪੂਰਾ ਖੁੱਲਾ ਤੁੱਲਾ ਚਾਹ ਚੁ ਪਿਆ ਕੇ ਬਿਸਕੁਟਾਂ ਨਾ ਭੇਜਿਓ।
ਹਾਂ ਜੀ, ਕੋਈ ਗੱਲ ਨਹੀਂ, ਜਮਾ ਓਕੇ।
ਹਾਂ, ਧੰਨਵਾਦ। ਲਓ ਵੀ ਸੱਜਣੋ, ਆ ਜਾਓ, ਤੁਹਾਨੂੰ ਦੂਜੀ ਮੈਂਹ ਵੀ ਵਿਖਾ।
ਬੰਦ ਕਰਕੇ ਉਹਨੂੰ
ਠੀਕ ਆ ਸੱਜਣੋ, ਤੁਹਾਨੂੰ ਵੈਸੇ ਸ਼ੌਂਕੀਆ ਤੌਰ ਤੇ ਵਿਖਾਉਣੇ ਆ। ਇਹਦਾ ਨਾ ਵੀਰ ਹਰੀ ਕੋਈ ਫੋਨ ਲਾਇਓ ਓਏ ਬਾਈ ਇਹਦੇ ਕਿੰਨੇ ਪੈਸੇ ਜਾਂ ਕਿਵੇਂ, ਫਿਰ ਗੱਲ ਸਵਾਦ ਵਾਲੀ ਨਹੀਂ।
ਹੱਸੋ
ਇੰਨੀ ਕੁ ਹੱਥ ਬੰਨ ਕੇ ਬੇਨਤੀ ਆ ਵੀ ਇਹ ਤੁਹਾਨੂੰ ਸ਼ੌਂਕੀਆ ਤੌਰ ਤੇ ਵੀ ਇਹ ਬੱਚੇ ਜਿਹੜੇ ਮਾਲੀ ਤੋਂ ਮਾਲੀ ਦੀ ਮਾਂ ਜਿਹੜੀ ਉਹਦੀ ਤੋਰ ਚੈੱਕ ਕਰਾਉਣੇ ਆ।
ਆ ਜਾ ਆ ਜਾ।
ਬਿਲਕੁਲ ਹੀ ਤਾਜੀ ਸੂਈ।
ਉਹ ਬੱਚਾ ਕਰਕੇ ਜਾਂਦੀ ਹੈ ਨਾ ਬਾਹਰ।
ਇਹ ਕੱਟਾ ਦੇਗੀ ਕਿ ਕੱਟੀ?
ਕੱਟਾ ਜੀ, ਇਹਦੇ ਦੋ ਕੁ ਤਿੰਨ ਕੱਟੇ ਸਾਡੇ ਕੋਲ, ਇੱਕ ਕੱਟਾ ਪਿੱਛੇ ਝੋਟੀ ਜਿਹੜੀ ਖੜੀ ਹੈ।
ਕੱਟਾ ਹੀ ਦੇਗੀ ਫਿਰ। ਓਕੇ, ਵੇਖੋ ਤੇ ਵੀਰੇ ਇਹ ਕਿਹੜੇ ਏਰੀਏ ਚੋਂ ਲਿਆਇਆ ਸੀ ਮੇਰਾ ਭਰਾ, ਕਿ ਘਰੇ ਹੀ ਬਰੀਡ ਤਿਆਰ ਕਰੀਊ?
ਨਹੀਂ, ਇਹ ਕੋਈ ਬਰਨਾਲੇ ਸ਼ੇਰ ਲਿਆਇਆ ਸੀ ਮੱਝ ਹਰਿਆਣੇ ਤੋਂ, ਉਹਦੇ ਪਿੱਛੇ ਆਈ ਸੀ।
ਓਕੇ, ਉਹਦੇ ਪਿੱਛੇ ਆਈ ਸੀ।
ਉਦੋਂ ਵਪਾਰੀ ਨੇ ਲੈ ਲਈ, ਉਦੋਂ ਅਸੀਂ ਇਹ ਵੀ ਬਿਨ ਦੁੱਧ ਤੋਂ ਹੀ ਲੈ ਲਈ।
ਓਕੇ, ਤੇ ਕਰਮ ਵਾਲੀ ਫਿਰ ਕਰ ਗਈ ਵਾਰੇ ਨਿਆਰੇ।
ਬਾਰੇ ਨਾਲ ਉਹ ਝੋਟੀ ਦੇਖੋ ਜੀ, ਇਹਦੀ ਸੂਣ ਵਾਲੀ ਆ, ਮਹੀਨਾ ਕੁ ਰਹਿੰਦਾ ਉਹਦਾ।
ਓਕੇ ਓਕੇ, ਸ਼ੁਕਰ ਆ, ਮੰਨ ਲਾ ਵੀ ਬਰੀਡ ਬਣਾ ਗਈ।
ਸਾਊ ਬਹੁਤ ਜ਼ਿਆਦਾ ਹੈ ਜੀ, ਜੇ ਬੰਨੇ ਨਾਲ ਕੱਟਾ, ਇਹਦੀ ਬਰੀਡ ਇੰਨੀ ਸਾਊ ਆ, ਝੋਟੇ ਨੂੰ ਮੈਂ ਚਾਹੇ ਪਾ ਲਾਂ ਚਾਹੇ ਕਰ ਲਾਂ, ਮੱਝ ਕ੍ਰਾਸ ਕਰਾਉਣੀ ਆ ਕਹੇ ਤੇ।
ਅੱਛਾ, ਐ ਨਹੀਂ
ਹਾਂ, ਸਾਡੇ ਮੁੰਡਾ ਮੇਰਾ ਐਡਾ ਕੁ, ਕੋਈ ਬੱਚਾ ਖੋਲ ਲੈ, ਕੋਈ ਇਹਨੂੰ ਲੈ ਜੇ।
ਵੀ ਰਵਾ ਏਡਾ ਠੰਡਾ।
ਬਾਹਲਾ ਠੰਡਾ ਜੀ,
ਬਾਕੀ ਕੁਲਦੀਪ, ਇਹ ਫ੍ਰੀ 'ਚ ਹੀ ਕੰਮ ਕਰਦੇ ਆ ਸਾਰਾ ਇਹ, ਕੋਈ ਪੈਸਾ ਨਹੀਂ ਕਿਸੇ ਤੋਂ ਲੈਣਾ ਹੈਗਾ।
ਅੱਛਾ,
ਪਿੰਡ 'ਚੋਂ ਕੋਈ ਆਈ ਜਾਵੇ, ਚਾਹੇ ਲਾਗਲੇ ਪਿੰਡੋਂ ਆ ਜੇ, ਇਹ ਫ੍ਰੀ 'ਚ ਹੀ।
ਬਹੁਤ ਆਉਂਦਾ ਜੀ, ਬਹੁਤ ਬੱਚੇ ਆ ਗਏ,
ਫਰੀ ਚ ਹੀ ਸਾਹਣ ਛੱਡਣਾ।
ਹਾਂ, ਫ੍ਰੀ 'ਚ ਆ, ਕੋਈ ਪੈਸੇ ਨੀ ਲੈਣਾ।
ਬਹੁਤ ਬੱਚੇ ਆ ਗਏ ਜੀ ਇਹਦੇ ਪਿੰਡ 'ਚ ਕੱਟੀਆਂ
ਇਹ ਬਾਈ ਤੇਰਾ ਦੇਣ ਹੀ ਨਹੀਂ ਦੇ ਸਕਦੇ ਯਾਰ।
ਕੋਈ ਗਰੀਬ ਆ ਜੇ ਚਾਹੇ ਅਮੀਰ ਆ ਜੇ, ਕੋਈ ਚੱਕਰ ਨਹੀਂ, ਜਮੀ ਜਮਾ ਫ੍ਰੀ ਵਾਲਾ ਕੰਮ ਆ।
ਸ਼ੁਕਰ ਆ ਰੱਬ ਦਾ ਯਾਰ, ਵੱਡਾ ਧੰਨਵਾਦ ਬਾਈ ਤੇਰਾ ਮੇਰੇ ਵੱਲੋਂ ਵੀ, ਦਿਲੋਂ ਰਿਣੀ ਆ ਤੇਰੇ
ਹਾਂ ਵੀ ਐ ਘਾਟ ਵੀ ਫਿਰ ਕਿਸੇ ਗੱਲ ਦੀ ਨਹੀਂ ਇੱਕ ਕੁਲਦੀਪ, ਘਾਟ ਨਹੀਂ ਕਿਸੇ ਗੱਲ ਦੀ ਹੈਗੀ।
ਯਾਰ। ਪੈਸੇ ਨੇ ਕਿਹੜਾ ਨਾਲ ਜਾਣਾ ਹਨਾ।
ਹਾਂ,
ਤੇ
ਕੱਟੀਆਂ ਬਹੁਤ ਆਉਂਦੀਆਂ ਜੀ। ਚੱਲ ਕਿਸੇ ਦੇ ਘਰੇ ਚੰਗੀ ਕੱਟੀ ਆ ਜੂ, ਅਗਲਾ ਬਰੀਡ ਬਣਾਊ।
ਹਾਂ, ਜੇ ਚੰਗੀ ਸੋਚ ਰੱਖਾਂਗੇ ਤਾਂ ਰੱਬ ਸਾਥ ਦੇਊ ਵਾਕਈ।
ਜਵਾਕ ਬਾਹਰ ਨੂੰ ਜਾਂਦੇ ਆ, ਘਰੇ ਖਾ ਕੰਮ ਕਰ ਰਹੇ।
ਧੰਨਵਾਦ ਵੀਰੇ, ਧੰਨਵਾਦ। ਲਓ ਵੀ ਸੱਜਣੋ, ਇਹ ਲੋਹਗੜ੍ਹ ਨਗਰ ਦੇ ਵਿੱਚ ਜਿਹੜੇ ਐਨੀਮਲ ਵਿਕਰੀ ਵਾਲੇ ਆ, ਝੋਟੀ ਸੱਜਣੋ ਇਹੀ ਵਿਕਰੀ ਵਾਲੀ ਆ ਇਸ ਘਰੇ।
ਬੰਦੇ ਕਾਕੇ
ਬਾਕੀ ਤੁਹਾਨੂੰ ਸ਼ੌਂਕੀਆ ਪਸ਼ੂ ਵਿਖਾਏ ਆ ਤੇ ਵਾਕਈ ਬਾਈ ਹਰਾਂ ਦਾ ਵੱਡਾ ਦਿਲ ਆ, ਵੱਡੀ ਗੱਲਬਾਤ ਆ ਵੀ ਫ੍ਰੀ ਦੇ ਵਿੱਚ ਹੀ ਭੈਣਾਂ ਭਰਾਵਾਂ ਦੀ ਸੇਵਾ ਨਿਭਾ ਰਹੇ ਆ ਮਾਲੀ। ਇਹ ਹੀਰੇ ਸਾਂਭਣੇ ਬਹੁਤ ਔਖੇ ਆ ਸੱਜਣੋ, ਤੇ ਵੱਡਾ ਦਿਲ ਕਰਨਾ ਪੈਂਦਾ।
ਆ ਲੋਹਾ ਕਹਿੰਦੇ
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਹੋਰ ਤਾਂ ਨਹੀਂ ਇੱਕ ਵਿਖਾਉਣਾ? ਅੱਛਾ, ਇਹ ਇਹ ਮਾਲੀ ਉਹਦਾ ਭਰਾ ਵਾ, ਇਹ ਸਰਕਾਰੀ ਦਾ ਵਾ, ਇਹ ਨਾਲ ਦਾ ਵੀ ਇਹ ਉਹਦਾ ਭਰਾ, ਇਹ ਹੋਰ ਆ ਬਾਹੂਬਲੀ ਦਾ।
ਇਹ ਸਰਕਾਰੂ ਦਾ ਵਾ ਜੀ, ਸੱਦ ਕੇ ਭਰਿਆ ਸੀ। ਨਹੀਂ, ਇਹ ਬਾਹੂਬਲੀ ਸਾਹਬ ਦਾ ਜੀ, ਮਹਾਰਾਸ਼ਟਰ ਚ ਇਹਦਾ।
ਕਿਆ ਬਾਤ,
ਉਨੀ ਉਮੀ ਜਮਾ ਸਾਰੇ ਛਿੰਗ ਨੇ, ਉਮੀ ਸੂਲ ਆ।
ਸਾਂਭ ਤੈਨੂੰ ਸ਼ੌਂਕ ਵਾਵਾ।
ਹਾਂ, ਇਹਦਾ ਬਾਹਲਾ ਵੱਡਾ, ਇਹ ਉਮਰ ਇਹ ਡੇਢ ਸਾਲ ਤੋਂ ਮਹੀਨਾ ਉੱਤੇ ਹੋਊ, ਇਹ ਮਹੀਨਾ ਛੋਟਾ ਇਹ ਤੋਂ ਬਸ।
ਓਕੇ ਓਕੇ, ਮਹੀਨਾ।
ਐ ਕੁਲਦੀਪ, ਇਹਦਾ ਭਰਾ ਕਿ ਸੌਂਦਾ ਹੀ ਨਹੀਂ ਹੈਗਾ ਇੱਥੇ।
ਹਾਂਜੀ, ਅੱਛਾ, ਕਿਆ ਬਾਤ ਆ।
ਹਾਂ, ਇਹਦਾ ਸਵੇਰੇ ਸ਼ਾਮ ਇੱਥੇ ਹੀ ਰਹਿੰਦਾ ਮਗਰ ਇਹਨਾਂ ਦੇ।
ਧੰਨਵਾਦ ਧੰਨਵਾਦ ਧੰਨਵਾਦ।
ਪਿੱਛੋਂ ਬੱਕਰੀ ਖਾ ਕੇ ਦਿਖਾ ਦੋ, ਚੱਡਾ ਦਿਖਾ ਦੇ ਕਿਉਂ ਉਹਦਾ।
ਸ਼ੌਂਕ ਆ ਵੀ ਬੀਟਲ ਵੀ ਰੱਖੀਆਂ, ਸ਼ੌਂਕ
ਹਾਂ,
ਹਾਂ, ਹੈਗੇ ਸਾਰੇ ਕਾਹੇ ਦਾ ਜੀ।
ਸਾਰੇ ਹੀ ਆ।
ਲੈ
ਵੇਖੋ ਬੱਕਰੀ ਬਾਈ ਦੇ ਕੋਲੇ ਹੈ,
ਆਹ ਬੱਚੇ ਆ ਇਹਦੇ,
ਲੈ।
ਇਹਦੇ ਆ ਬੱਚੇ ਆ।
ਆਹ ਕੱਟ ਪਹਿਲੇ ਸੂਏ ਦੇ।
ਓਕੇ ਓਕੇ ਓਕੇ, ਕਿਆ ਬਾਤ ਆ। ਲਓ ਵੀ ਸੱਜਣੋ, ਧੰਨਵਾਦ ਆ ਤੁਸੀਂ ਆਪਣਾ ਇੰਨਾ ਕੁ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇ।